3000 ਦੇ ਕਰੀਬ ਜਿਹੜਾ sikh ਭਾਈਚਾਰਾ ਸੀ, sikh ਪਰਿਵਾਰ ਸੀ, ਉਹਨਾਂ ਦੇ 3000 ਪਰਿਵਾਰਾਂ ਦਾ ਧਰਮ ਤਬਦੀਲ ਕਰਵਾਇਆ ਗਿਆ। ਕੀ ਲੱਗਦਾ ਕਿ ਲਾਲਚ ਦੇ ਅਧੀਨ ਧਰਮ ਤਬਦੀਲ ਕਰਵਾਉਣ ਦੇ ਪਿੱਛੇ ਅਸਲ ਦੇ ਵਿੱਚ ਮਨਸ਼ਾ ਕੀ ਸਮਝੀ ਜਾਵੇ ਫਿਰ?
ਇਹ ਧਰਮ ਪਰਿਵਰਤਨ ਨਹੀਂ, ਇੱਕ ਪਖੰਡਵਾਦ ਦਾ ਵਿਸ਼ਾ ਹੈ।
ਬਾਈਬਲ ਇਸ ਚੀਜ਼ ਦੀ ਮਾਨਤਾ ਦਿੰਦੀ ਹੈ ਕਿ ਕਿਸੇ ਵੀ ਸ਼ਖਸ ਨੂੰ ਕਿਸੇ ਲਾਲਸਾ ਦੇ ਅਧੀਨ, ਕਿਸੇ ਲਾਲਚ ਦੇ ਅਧੀਨ ਉਹਦਾ ਧਰਮ ਤਬਦੀਲ ਕਰਵਾਇਆ ਜਾ ਸਕੇ?
ਨਹੀਂ, ਇਹ ਤਾਂ ਕਾਨੂੰਨੀ ਅਫੈਂਸ ਹੈ ਕਿ ਆਪਾਂ ਕਿਸੇ ਨੂੰ ਠੀਕ ਕਰਨ ਦਾ ਦਾਅਵਾ ਕਰਦੇ ਹਾਂ ਤੇ ਉੱਥੇ ਤਾਂ ਬਕਾਇਦਾ FIR ਹੋਣੀ ਚਾਹੀਦੀ ਹੈ। ਕੁਝ ਲੋਕ, ਇਹ ਲੋਕ ਆਏ ਆ ਇਹਦੇ ਵਿੱਚ, ਇਹ ਆਪਣੇ ਆਪ ਨੂੰ ਅਪੋਸਟਲ ਕਹਿੰਦੇ ਆ, ਇਹ ਕੋਈ ਆਪਣੇ ਆਪ ਨੂੰ ਪ੍ਰੋਫਟ ਕਹਿੰਦਾ ਆ। ਪ੍ਰੋਫਟ ਦਾ ਮਤਲਬ ਹੁੰਦਾ ਖੁਦਾ ਦਾ ਬਣਾਇਆ ਹੋਇਆ ਨਬੀ। ਇਹ ਤਾਂ ਸੈਲਫ ਮੇਡ ਹੈ। ਬਾਈਬਲ ਇਹ ਜ਼ਰੂਰ ਕਹਿੰਦੀ ਹੈ ਕਿ ਮੂਰਤੀਆਂ ਦੇ ਅੱਗੇ ਚੜਾਈਆਂ ਹੋਈਆਂ ਚੀਜ਼ਾਂ ਨਾ ਖਾਧੀਆਂ ਜਾਣ। ਸਾਰੇ ਧਰਮ ਗੁਰੂਆਂ ਨੂੰ ਚਾਹੀਦਾ ਹੈ, ਇਹ ਮੰਦਰ ਕਮੇਟੀਆਂ ਨੂੰ ਚਾਹੀਦਾ ਹੈ ਕਿ ਇਹਨਾਂ ਲੋਕਾਂ ਨੂੰ ਐਕਸਪੋਜ਼ ਕਰੋ ਕਿ ਇਹ ਲੋਕ ਕੌਣ ਹੈ। ਜਦੋਂ ਕ੍ਰਿਸਚਨ ਧਰਮ ਦੇ ਧਰਮ ਗੁਰੂ ਕਹਿ ਰਹੇ ਹੈ ਕਿ ਇਹ ਸਾਡੇ ਈਸਾਈ ਸਮਾਜ ਦਾ ਹਿੱਸਾ ਨਹੀਂ ਹੈ, ਕਿ ਯਸੂ ਗੁਰਦੁਆਰਾ ਬਣਾ ਦਿੱਤੇ ਗਏ ਆ, ਯਸੂ ਮੰਦਰ ਬਣਾ ਦਿੱਤੇ ਗਏ ਆ, ਇਹ ਉਹ ਨਹੀਂ ਹੈ। ਚਰਚ ਇੱਕ ਗਿਰਜਾ ਘਰ ਜਿੱਥੇ ਜਾ ਕੇ ਤੁਸੀਂ ਆਪਣੀ ਆਰਾਧਨਾ ਕਰ ਸਕਦੇ ਹੋ। ਇਹ ਕਿਤੇ ਗਲੀ ਦੇ ਵਿੱਚ ਟੈਂਟ ਲਾ ਲੈਣਾ ਜਾਂ ਕਿਤੇ ਗਰਾਊਂਡ ਦੇ ਵਿੱਚ ਟੈਂਟ ਲਾ ਲੈਣਾ, ਉਹ ਇੱਕ ਚਰਚ ਨਹੀਂ ਬਣ ਜਾਂਦਾ।
ਲੋਕ ਤੇ ਵੀ ਸਵਾਲ ਕਰਨਗੇ ਤੁਹਾਡੇ ਇੰਟਰਵਿਊ ਸੁਣਨ ਤੋਂ ਬਾਅਦ ਕਿ ਇਹ ਕਿਵੇਂ ਦੀਆਂ ਗੱਲਾਂ ਕਰ ਰਹੇ, ਇਹਨਾਂ ਦੇ ਤੇ ਧਰਮ ਦੀ ਜਿਹੜੀ ਗਿਣਤੀ ਹੈ ਉਹ ਵੱਧ ਰਹੀ ਹੈ, ਇਹਨਾਂ ਨੂੰ ਸਗੋਂ ਉਹਨਾਂ ਲੋਕਾਂ ਦਾ ਜਿਹੜਾ ਸ਼ੁਕਰੀਆ ਕਰਨਾ ਚਾਹੀਦਾ ਜਿਹੜੇ ਲੋਕਾਂ ਦਾ ਵਿਰੋਧ ਕਰ ਰਹੇ ਆ।
ਆਪਾਂ ਕਿਸੇ ਧਰਮ ਦਾ ਵਿਰੋਧ ਨਹੀਂ ਕਰ ਰਹੇ ਤੇ ਇੱਕ ਇਹ ਲੋਕ ਜੋ ਹੈ ਇਹ ਪਖੰਡਵਾਦ ਕਰ ਰਹੇ ਹੈ, ਇਹ ਪਖੰਡਵਾਦ ਦਾ ਵਿਰੋਧ ਹੈ।
ਲੰਘੇ ਕੁਝ ਸਾਲਾਂ ਤੋਂ ਲਗਾਤਾਰ ਅਜਿਹੀਆਂ ਚਰਚਾਵਾਂ ਮੀਡੀਆ ਦੀ ਸੁਰਖੀ ਬਣਦੀ ਹੋਈ ਨਜ਼ਰ ਆਈਆਂ ਨੇ, ਜਿਹਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਜਿਹੜਾ ਧਰਮ ਤਬਦੀਲ ਕਰਨ ਨੂੰ ਲੈ ਕੇ ਮੀਡੀਆ ਦਾ ਸਹਾਰਾ ਲਿਆ ਜਾਂਦਾ ਹੈ। ਮੀਡੀਆ ਦੇ ਕੈਮਰਿਆਂ ਦੇ ਸਾਹਮਣੇ ਕੁਝ ਅਡੰਬਰਵਾਦ ਦੇ ਸਿਰ ਤੇ ਲੋਕਾਂ ਦਾ ਧਰਮ ਤਬਦੀਲ ਕਰਵਾਇਆ ਜਾਂਦਾ। ਤਾਂ ਹਾਲ ਦੇ ਵਿੱਚ ਇਹ ਵੀ ਘਟਨਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਯੂਪੀ ਦੇ Pilibhit ਦੇ ਵਿੱਚ 3000 ਦੇ ਕਰੀਬ ਜਿਹੜੇ sikh ਪਰਿਵਾਰ ਨੇ ਉਹਨਾਂ ਨੂੰ ਈਸਾਈ ਬਣਾਇਆ ਗਿਆ ਤੇ ਈਸਾਈ ਬਣਾਉਣ ਦਾ ਜਿਹੜਾ ਕਾਰਨ ਸੀ ਉਹ ਜਿਹੜੀਆਂ ਆਰਥਿਕ ਤੌਰ ਤੇ ਤੰਗੀਆਂ ਤੁਰਸ਼ੀਆਂ ਸਨ ਉਹਨਾਂ ਨੂੰ ਲੈ ਕੇ। ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ ਔਰ ਇਹਦੇ ਨਾਲ ਹੀ ਬਹੁਤ ਸਾਰੀਆਂ ਜਿਹੜੀਆਂ ਈਸਾਈ ਭਾਈਚਾਰੇ ਦੇ ਨਾਲ ਸੰਬੰਧਿਤ ਸਤਿਕਾਰਯੋਗ ਧਿਰਾਂ ਨੇ ਉਹ ਵੀ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜੀਆਂ ਹੋ ਜਾਂਦੀਆਂ ਨੇ। ਗੱਲਬਾਤ ਕਰਦੇ ਹਾਂ, ਕੈਥੋਲਿਕ ਮੁਖੀ ਮੈਂਬਰ ਨੇ ਸਰਦਾਰ ਜਸਵਿੰਦਰ ਗਿੱਲ ਮੇਰੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਸੁਖਜਿੰਦਰ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ 3000 ਦੇ ਕਰੀਬ ਜਿਹੜਾ sikh ਭਾਈਚਾਰਾ ਸੀ, sikh ਪਰਿਵਾਰ ਸੀ, ਉਹਨਾਂ ਦੇ 3000 ਪਰਿਵਾਰਾਂ ਦਾ ਧਰਮ ਤਬਦੀਲ ਕਰਵਾਇਆ ਗਿਆ। ਕੀ ਲੱਗਦਾ ਕਿ ਲਾਲਚ ਦੇ ਅਧੀਨ ਧਰਮ ਤਬਦੀਲ ਕਰਵਾਉਣ ਦੇ ਪਿੱਛੇ ਅਸਲ ਦੇ ਵਿੱਚ ਮਨਸ਼ਾ ਕੀ ਸਮਝੀ ਜਾਵੇ ਫਿਰ?
ਸਰ, ਜੋ Pilibhit ਤੋਂ ਇਹ ਖਬਰ ਆਈ ਹੈ, ਇਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਕਿਹਨਾਂ ਕਰਕੇ ਧਰਮ ਤਬਦੀਲ ਕਰਾਇਆ, ਕਿਹਨਾਂ ਲੋਕਾਂ ਨੇ ਕਰਵਾਇਆ, ਕੋਈ ਪਾਦਰੀ ਨੇ ਕਰਵਾਇਆ ਜਾਂ ਕਿਸੇ ਇੰਸਟੀਚਿਊਟ ਨੇ ਕਰਵਾਇਆ। ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਖੁੱਲ੍ਹ ਕੇ ਸਾਹਮਣੇ ਆਏਗਾ, ਆਪਾਂ ਜ਼ਰੂਰ ਇਸ ਤੇ ਗੌਰ ਕਰਾਂਗੇ। ਤੇ ਬਾਕੀ ਜੋ ਇਹ ਧਰਮ ਪਰਿਵਰਤਨ ਵਾਲੀ ਗੱਲ ਹੈ, ਇਹ ਧਰਮ ਪਰਿਵਰਤਨ ਨਹੀਂ, ਇੱਕ ਪਖੰਡਵਾਦ ਦਾ ਵਿਸ਼ਾ ਹੈ। ਲੋਕ ਨੂੰ ਇੱਕ ਸਮਾਜ 'ਚ ਐਸਾ ਕੁਝ ਸਾਲਾਂ ਤੋਂ ਪਰੋਸਿਆ ਜਾ ਰਿਹਾ ਕ੍ਰਿਸਚੀਅਨ ਕਮਿਊਨਿਟੀ ਦੀ ਆੜ 'ਚ, ਜੋ ਇੱਕ ਸਵਾਲਾਂ ਦਾ ਵਿਸ਼ਾ ਹੈ।
ਤੁਸੀਂ ਕਹਿੰਦੇ ਹੋ ਕਿ ਪਖੰਡਵਾਦ ਦਾ ਵਿਸ਼ਾ ਹੈ, ਜਿਹੜੇ ਪਖੰਡੀ ਅਡੰਬਰੀ ਲੋਕ ਨੇ ਉਹਨਾਂ ਵੱਲੋਂ ਕੀਤਾ ਜਾ ਰਿਹਾ, ਫਿਰ ਤੁਸੀਂ ਉਹਨਾਂ ਲੋਕਾਂ ਦੇ ਖਿਲਾਫ ਜਾਂ ਉਹਨਾਂ ਲੋਕਾਂ ਦੀ ਖਿਲਾਫਤ ਕਿਉਂ ਨਹੀਂ ਕਰਦੇ ਨਜ਼ਰ ਆਏ?
ਬਿਲਕੁਲ ਸਰ, ਬਿਲਕੁਲ ਕਰਦੇ ਆ ਰਹੇ ਆ। ਅਸੀਂ ਗਵਰਨਰ, ਸੀਐਮ ਤੱਕ, ਇਹ ਹਾਈ ਕੋਰਟ ਤੱਕ ਇਹ ਪ੍ਰੋਟੈਸਟੇਸ਼ਨ ਦੇ ਚੁੱਕੇ ਆ, ਪਰ ਸਰਕਾਰਾਂ ਕਿਉਂ ਚੁੱਪ ਹੈ ਇਸ ਵਿਸ਼ੇ ਤੇ? ਸਰਕਾਰਾਂ ਨੂੰ ਸ਼ਾਇਦ ਕੋਈ ਇਹਨਾਂ ਤੋਂ ਵੋਟ ਬੈਂਕ ਦਿਖ ਰਿਹਾ ਹੈ, ਇਸ ਕਰਕੇ ਸਰਕਾਰ ਇਹ ਕੁਝ ਐਕਸ਼ਨ ਨਹੀਂ ਲੈ ਰਹੀ। ਇਹਨਾਂ ਤੇ ਸਿਵਲ ਸੁਸਾਇਟੀ, NGOs ਵਗੈਰਾ, ਇਹਨਾਂ ਨੂੰ ਸਰਕਾਰਾਂ ਦੇ ਪ੍ਰੈਸ਼ਰ ਪਾਉਣਾ ਚਾਹੀਦਾ ਹੈ ਕਿ ਇਹਨਾਂ ਜੋ punjab 'ਚ ਹੋ ਰਿਹਾ ਆ, ਇਹ ਕਨਸੈਪਟ ਜੋ punjab 'ਚ ਆਇਆ ਸੀ, ਇਹ ਅਦਰ ਸਟੇਟ 'ਚ ਵੀ ਜਾ ਰਿਹਾ ਆ। ਤੇ
Pilibhit ਦੇ ਮਾਮਲੇ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਕਿ ਜਿਹੜੇ ਪਾਸਟਰ ਸੀਗੇ ਉਹ punjab ਤੋਂ, ਹਰਿਆਣਾ ਤੋਂ ਜਿਹੜਾ ਸੀ Pilibhit ਦੇ ਵਿੱਚ ਗਏ ਤੇ ਉਹਨਾਂ ਨੇ ਉਹਨਾਂ ਲੋਕਾਂ ਦਾ ਧਰਮ ਤਬਦੀਲ ਕਰਵਾਇਆ। ਸਹਿਮਤ ਹੋ ਇਸ ਗੱਲ ਦੇ ਨਾਲ ਤੁਸੀਂ?
ਸਰ, punjab ਦੇ ਵਿੱਚ ਇਹ ਕਾਫੀ ਕੁਝ ਹੋ ਰਿਹਾ ਹੈ ਜੋ ਕ੍ਰਿਸਚੀਅਨਿਟੀ ਦੀ ਆੜ ਦੇ ਵਿੱਚ ਕਰ ਰਹੇ ਆ ਕੁਝ ਲੋਕ। ਸਰਕਾਰਾਂ ਨੂੰ ਚਾਹੀਦਾ ਇਹਨਾਂ ਲੋਕਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ, ਇਹ ਕੌਣ ਲੋਕ ਹੈ ਜੋ ਇਹ ਚੰਗਿਆਈ ਪ੍ਰਾਰਥਨਾ ਦੀ ਸਭਾ ਦੇ ਨਾਂ ਤੇ ਕ੍ਰਿਸਚੀਅਨਿਟੀ ਦੀ ਆੜ ਲੈ ਕੇ ਇਹ ਕੰਮ ਕਰ ਰਹੇ ਆ।
ਉਹ ਕਿਹੜੇ ਲੋਕ ਨੇ ਜਿਹੜੇ ਤੁਹਾਡੇ ਈਸਾਈ ਧਰਮ ਨੂੰ ਬਦਨਾਮ ਕਰਕੇ ਦੂਜੇ ਧਰਮਾਂ ਦੇ ਨਾਲ ਆਪਸੀ ਟਕਰਾਓ, ਤਣਾਅ ਬਣਾਉਣਾ ਚਾਹੁੰਦੇ ਆ ਲੋਕਾਂ ਨੂੰ? ਅਜੇ ਤੱਕ ਉਹਨਾਂ ਨੂੰ ਤੁਸੀਂ ਜਨਤਕ ਕੀਤਾ ਹੈ ਉਹਨਾਂ ਦੇ ਨਾਮ?
ਬਿਲਕੁਲ ਸਰ, ਇਹ ਸੋਸ਼ਲ ਮੀਡੀਆ ਔਰ ਇਹ ਨਹੀਂ ਕਿ ਇਹਨਾਂ ਦੇ ਲੱਖਾਂ ਦੇ ਹਿਸਾਬ ਨਾਲ ਫਾਲੋਅਰ ਹੈ। ਕੁਝ ਪਿੱਛੇ ਜੀ ਐਸੇ ਪ੍ਰਚਾਰਕ ਸੀ, ਉਹ ਕਿਸੇ ਦੇ ਵਿੱਚ ਸਜ਼ਾ ਵੀ ਹੋ ਗਈ ਹੈ ਉਹਨਾਂ ਨੂੰ, ਬਹੁਤ ਜ਼ਿਆਦਾ ਫਾਲੋਅਰ ਸੀ। ਉਹ ਦਾਅਵਾ ਕਰਦੇ ਸੀ 30 ਲੱਖ ਫਾਲੋਅਰ ਹੈ, ਚੰਡੀਗੜ੍ਹ ਦੇ ਨਜ਼ਦੀਕ ਹੀ ਉਹ ਇੱਕ ਆਪਣੇ ਡੇਰਾ ਚਲਾ ਰਹੇ ਸੀਗੇ। ਇਵੇਂ punjab ਦੇ ਵਿੱਚ ਖਾਸ ਕਰ ਬਾਰਡਰ ਏਰੀਏ 'ਚ, ਦੁਆਬਾ, ਹੁਸ਼ਿਆਰਪੁਰ, ਜਲੰਧਰ 'ਚ ਬਹੁਤ ਵੱਡੀ ਭੀੜ ਇਹਨਾਂ 'ਚ ਚੰਗਿਆਈ ਪ੍ਰਾਰਥਨਾ 'ਚ ਉਹ ਜਾ ਰਹੀ ਹੈ। ਪਰ ਆਪਾਂ ਉਹਨਾਂ ਨੂੰ ਕਹਿ ਰਹੇ ਕਿ ਜੋ ਲੋਕ ਉੱਥੇ ਜਾ ਰਹੇ ਹੈ, ਆਪਣਾ ਧਰਮ ਤਬਦੀਲ ਕਰ ਰਹੇ ਹੈ, ਉਹਨਾਂ ਬਾਰੇ ਨਹੀਂ ਹੈ ਕਿ ਉਹ ਲੋਕ ਜਾਂਦੇ ਜ਼ਰੂਰ, ਉਹਨਾਂ ਨੂੰ ਫਾਲੋ ਕਰਦੇ ਆ, ਉਹਨਾਂ ਦਾ ਧਰਮ ਤਬਦੀਲ ਹੋ ਗਿਆ, ਇਸ ਬਾਰੇ ਕੋਈ ਸਰਕਾਰ ਕੋਲ ਅੰਕੜੇ ਨਹੀਂ ਹੈ, ਨਾ ਕੋਈ ਪ੍ਰਸ਼ਾਸਨ ਇਸ ਤੇ ਗੌਰ ਕਰ ਰਿਹਾ। ਜੇ ਕੋਈ ਕਿਸੇ ਨੂੰ ਠੀਕ ਕਰ ਰਿਹਾ, ਲੰਗੜੇ ਠੀਕ ਹੋ ਰਿਹਾ, ਕੈਂਸਰ ਠੀਕ ਹੋ ਰਿਹਾ ਤੇ ਉਵੇਂ ਦਾ ਮਾਹੌਲ ਬਣਾਇਆ ਜਾ ਰਿਹਾ, ਪਰ ਇਹਨਾਂ ਨੂੰ ਏਜੰਸੀਆਂ ਦਾ ਕੰਮ ਹੁੰਦਾ ਕਿ ਇਹਨਾਂ ਨੂੰ ਐਕਸਪਲੇਨ ਕਰੇ ਕਿ ਵਾਕਈ ਉਹ ਬੰਦਾ ਠੀਕ ਹੋਇਆ ਕਿ ਨਹੀਂ ਹੋਇਆ।
ਫਾਇਰ ਫਾਇਰ ਕੀਤਿਆਂ ਕੈਂਸਰ ਦੀਆਂ ਬਿਮਾਰੀਆਂ ਜਾਂ ਇਦਾਂ ਦੀਆਂ ਜਿਹੜੀਆਂ ਲੱਗੀਆਂ ਬਿਮਾਰੀਆਂ ਜਿਨ੍ਹਾਂ ਨੂੰ ਡਾਕਟਰ ਵੀ ਠੀਕ ਨਹੀਂ ਕਰ ਸਕਦੇ, ਕੀ ਉਹ ਬਿਮਾਰੀਆਂ ਠੀਕ ਹੋ ਜਾਂਦੀਆਂ ਇਹਨਾਂ ਪਾਸਟਰਾਂ ਦੇ ਕਹੇ ਅਨੁਸਾਰ?
ਦੇਖੋ, ਪ੍ਰਾਰਥਨਾ ਸਾਨੂੰ ਰਿਕਵਰ ਜ਼ਰੂਰ ਕਰਦੀ ਹੈ, ਪਰ ਜੋ ਹਸਪੀਟਲ ਨੇ, ਡਾਕਟਰ ਨੇ ਇਹ ਕੰਮ ਕਰਨਾ ਹੈ ਤਾਂ ਉਹ ਤਾਂ ਉਹਨਾਂ ਨੇ ਹੀ ਕਰਨਾ ਹੈ ਸਰ।
ਇੱਕ ਪਾਸਟਰ ਬਣਨ ਵਾਸਤੇ ਕੀ ਲੱਗਦਾ ਕਿ ਕਿੱਦਾਂ ਦੀ ਯੋਗਤਾ ਹੋਣੀ ਚਾਹੀਦੀ ਬੰਦੇ ਦੇ ਕੋਲੇ ਕਿ ਉਹ ਪਾਸਟਰ ਬਣ ਸਕੇ ਤੇ ਆਪਣੇ ਧਰਮ ਦੇ ਜਿਹੜੇ ਕਾਇਦੇ ਕਾਨੂੰਨ ਨੇ ਉਹਨਾਂ ਦੇ ਅਨੁਸਾਰ ਜਿਹੜਾ ਸਮਾਜ ਦੇ ਵਿੱਚ ਵਿਚਰ ਕੇ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕੇ?
ਦੇਖੋ, ਈਸਾਈ ਧਰਮ ਦੇ ਵਿੱਚ ਕੈਥੋਲਿਕ ਕਮਿਊਨਿਟੀ ਹੈ ਜੋ ਧਰਮ ਨੂੰ ਫਾਲੋ ਕਰ ਰਹੀ ਹੈ। ਬਾਕੀ ਕੋਈ ਵੀ ਹੈ, ਕੋਈ ਵੀ ਮਿਸ਼ਨਰੀ ਹੈ, ਇਹ ਇੱਕ ਆਰਗੇਨਾਈਜੇਸ਼ਨ ਹੈ, ਸੁਸਾਇਟੀ ਐਕਟ ਦੇ ਤਹਿਤ ਬਣੀਆਂ ਰਹੀਆਂ। ਜੋ ਧਰਮ ਨੂੰ ਲੈ ਕੇ ਚੱਲ ਰਹੇ ਆ ਉਹ ਕ੍ਰਿਸਚੀਅਨ ਕਮਿਊਨਿਟੀ, ਕੈਥੋਲਿਕ ਕਮਿਊਨਿਟੀ ਹੈ, ਰੋਮ ਤੋਂ, ਇਟਲੀ ਤੋਂ ਹੈ। ਬਕਾਇਦਾ ਉਹ ਬਿਸ਼ਪ ਹੁੰਦੇ ਆ, ਪੋਪ ਹੁੰਦੇ ਆ, ਕੋਆਰਡੀਨੇਟਰ ਹੁੰਦੇ ਆ ਅੱਗੇ ਤੇ ਫਾਦਰ ਹੁੰਦੇ ਆ। ਉਹ ਇੱਕ ਬ੍ਰਹਮਚਾਰੀ ਜੀਵਨ ਹੈ। ਉਹਨਾਂ ਦੀ ਪੜ੍ਹਾਈ 15 ਸਾਲ ਦੀ ਪੜ੍ਹਾਈ ਹੁੰਦੀ ਹੈ। ਉਸ ਤੋਂ ਬਾਅਦ ਉਹ ਕਿਸੇ ਕਿਸੇ ਦੇ ਜੂਨੀਅਰ ਰਹਿ ਕੇ ਕੰਮ ਕਰਦੇ ਆ, ਫਿਰ ਇੱਕ ਚਰਚ ਦੇ ਪਾਦਰੀ ਨਿਯੁਕਤ ਕੀਤੇ ਜਾਂਦੇ ਆ।
ਜਿਹੜੇ ਪਾਸਟਰਾਂ
ਤੇ ਉਹ ਬ੍ਰਹਮਚਾਰੀ ਜੀਵਨ ਹੁੰਦਾ ਉਹਨਾਂ ਦਾ। ਪਰ ਜੋ ਇਹ ਲੋਕ ਆਏ ਆ, ਇਹ ਲੋਕ, ਇਹ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਕੋਲ ਕੋਈ ਡਿਗਰੀ ਹੋਏਗੀ ਜਾਂ ਕੋਈ ਧਰਮ ਪ੍ਰਚਾਰ ਦੀ ਡਿਗਰੀ ਹੈ। ਇਹ ਸਿਰਫ ਸੋਸ਼ਲ ਮੀਡੀਆ ਤੇ ਆਪਣਾ ਪ੍ਰਸਾਰ ਕਰਕੇ, ਅਸੀਂ ਬਹੁਤ ਵਾਰੀ ਹਾਈ ਕੋਰਟ ਤੱਕ ਪਟੀਸ਼ਨ ਦੇ ਚੁੱਕੇ ਹਾਂ ਕਿ ਇਹਨਾਂ ਦੀਆਂ ਜੋ ਵੀਡੀਓਜ਼ ਇਹ ਸੋਸ਼ਲ ਮੀਡੀਆ ਦੇ ਟੀਵੀ ਚੈਨਲ ਤੇ ਆ ਰਹੀਆਂ, ਇਹਨਾਂ ਨੂੰ ਬੈਨ ਕੀਤਾ ਜਾਵੇ।
ਤੁਸੀਂ ਕਹਿੰਦੇ ਹੋ ਕਿ ਮਾਨਤਾ ਵਾਲਾ ਜਿਹੜਾ ਸਾਡੇ ਵਿੱਚ ਫਿਰਕਾ ਹੈ ਉਹ ਕੈਥੋਲਿਕ ਮੰਨਿਆ ਜਾਂਦਾ ਹੈ, ਤਾਂ ਕੀ ਲੱਗਦਾ ਕਿ ਫਿਰ ਤੁਹਾਡੀ ਮਾਨਤਾ ਵਾਲੇ ਤੁਹਾਡੇ ਫਿਰਕੇ ਨੂੰ ਇੱਕ ਪਾਸੇ ਕਰਕੇ ਜਿਹੜੇ ਆਪਣੇ ਆਪ ਬਣੇ ਹੋਏ ਪਾਸਟਰ ਨੇ ਉਹਨਾਂ ਨੇ ਅਡੰਬਰਵਾਦ ਦਾ ਸਹਾਰਾ ਲੈ ਕੇ, ਲੱਗਦਾ ਨਹੀਂ ਕਿ ਤੁਹਾਨੂੰ ਨੁਕਰੇ ਲਾਤਾ, ਇੱਕ ਪਾਸੇ ਕਰਤਾ?
ਬਿਲਕੁਲ ਸਰ, ਬਿਲਕੁਲ ਬਦਨਾਮੀ ਹੋ ਰਹੀ ਹੈ, ਕਮਿਊਨਿਟੀ ਦੀ ਬਦਨਾਮੀ ਹੋ ਰਹੀ ਹੈ। ਆਏ ਦਿਨ ਪਿੱਛੇ ਜੀ ਇੱਕ ਮਸਲਾ ਪੰਜਾਬ ਦੇ ਗੁਰਦਾਸਪੁਰ ਦਾ ਹੈ ਕਿ ਇੱਕ ਪਾਦਰੀ ਨੇ ਇੱਕ ਬੰਦੇ ਨੂੰ ਡੰਡੇ ਮਾਰ-ਮਾਰ ਕੇ ਕੁੱਟ ਦਿੱਤਾ ਸੀ, ਕਹਿੰਦੇ ਇਹ 'ਚ ਦੁਸ਼ਟ ਆਤਮਾ ਹੈ, ਉਹਦੀ ਡੈਥ ਹੋ ਗਈ ਔਰ ਜਵਾਨ ਕਿਸੇ ਦਾ ਪੁੱਤ ਮਾਰਿਆ ਗਿਆ, ਇਹ ਪਖੰਡਵਾਦ ਦੀ ਬਲੀ ਚੜ੍ਹ ਗਿਆ ਉਹ। ਉਹ ਬਾਅਦ ਚ ਇਨਵੈਸਟੀਗੇਸ਼ਨ ਹੋਈ ਔਰ ਉਹ ਪਾਦਰੀ ਜੀ ਅੰਦਰ ਹੈ।
ਕੈਥੋਲਿਕ ਦੀ ਪਾਵਰ ਬਹੁਤ ਮੰਨੀ ਜਾਂਦੀ ਹੈ ਦੁਨੀਆ ਦੇ ਵਿੱਚ, ਕੈਥੋਲਿਕ ਦਾ ਜ਼ਿਕਰ ਹੁੰਦਾ ਹੈ। ਕੀ ਲੱਗਦਾ ਕਿ ਇੰਨੀ ਪਾਵਰ ਹੋਣ ਦੇ ਬਾਵਜੂਦ ਵੀ ਫਿਰ ਮੰਨਦੇ ਹੋ ਕਿ ਜਿਹੜੇ ਨਕਲੀ ਜਾਂ ਫਰਜ਼ੀ ਪਾਸਟਰ ਬਣੇ ਹੋਏ ਨੇ, ਫਿਰ ਉਹਨਾਂ ਦੀ ਖੁੱਲ੍ਹੇਆਮ ਤਰੀਕੇ ਨਾਲ ਕੋਈ ਵਿਰੋਧਤਾ ਕਰਕੇ ਜਾਂ ਉਹਨਾਂ ਦੇ ਖਿਲਾਫ ਕੋਈ ਅਜੇ ਤੱਕ ਐਕਸ਼ਨ ਕਿਉਂ ਨਹੀਂ ਕਰ ਸਕੇ ਤੁਸੀਂ?
ਦੇਖੋ, ਐਕਸਪੋਜ਼ ਕਰਨਾ ਏਜੰਸੀਆਂ ਦਾ ਕੰਮ ਹੁੰਦਾ, ਐਨਜੀਓ ਦਾ ਹੁੰਦਾ। ਇਹ ਸਾਰਿਆਂ ਨੂੰ, ਹਰ ਇੱਕ ਧਰਮ ਦੀ ਜਥੇਬੰਦੀ ਨੂੰ ਚਾਹੀਦਾ ਆ ਕਿ ਅੱਗੇ ਆਉਣ। ਹਰ ਕਮਿਊਨਿਟੀ ਦੇ ਪ੍ਰਧਾਨਾਂ ਨੂੰ, ਜੋ ਇਹ ਰਿਲੀਜੀਅਸ ਲੀਡਰ ਹੈ, ਉਹਨਾਂ ਨੂੰ ਚਾਹੀਦਾ ਕਿ ਅੱਗੇ ਆਉਣ। ਐਨਜੀਓ ਨੌਨ ਤੇ ਸਰਕਾਰ ਤਾਂ ਦੇਖੋ ਇਹ ਪੋਲੀਟੀਕਲ ਲੋਕ ਚਲਾਉਂਦੇ ਆ ਔਰ ਪੋਲੀਟੀਕਲ ਲੋਕ ਨੂੰ ਇਹਨਾਂ ਤੇ ਵੋਟ ਬੈਂਕ ਦਿਖਦਾ ਆ ਤੇ ਉਹਨਾਂ ਦਾ ਕੀ ਪਰਪਸ ਹੈ ਉਹ ਜੱਗ ਜ਼ਾਹਿਰ ਹੈ ਕਿ ਉਹਨਾਂ ਨੂੰ ਆਪਣਾ ਵੋਟ ਬੈਂਕ ਦਿਖਦਾ ਹੈ, ਇਸ ਕਰਕੇ ਉਹ ਐਕਸ਼ਨ ਨਹੀਂ ਲੈਂਦੇ। ਪਰ ਇਹਨਾਂ ਨੂੰ ਐਕਸਪੋਜ਼ ਕਰਨਾ ਬਹੁਤ ਜ਼ਰੂਰੀ ਹੈ।
ਈਸਾਈ ਭਾਈਚਾਰੇ ਦੀ ਪਵਿੱਤਰ ਬਾਈਬਲ ਆ ਤੇ ਬਾਈਬਲ ਇਸ ਚੀਜ਼ ਦੀ ਮਾਨਤਾ ਦਿੰਦੀ ਹੈ ਕਿ ਕਿਸੇ ਵੀ ਸ਼ਖਸ ਨੂੰ ਕਿਸੇ ਲਾਲਸਾ ਦੇ ਅਧੀਨ, ਕਿਸੇ ਲਾਲਚ ਦੇ ਅਧੀਨ ਉਹਦਾ ਧਰਮ ਤਬਦੀਲ ਕਰਵਾਇਆ ਜਾ ਸਕੇ।
ਨਹੀਂ, ਇਹ ਤਾਂ ਕਾਨੂੰਨੀ ਅਫੈਂਸ ਹੈ ਕਿ ਆਪਾਂ ਕਿਸੇ ਨੂੰ ਠੀਕ ਕਰਨ ਦਾ ਦਾਅਵਾ ਕਰਦੇ ਹਾਂ ਤੇ ਉੱਥੇ ਤਾਂ ਬਕਾਇਦਾ FIR ਹੋਣੀ ਚਾਹੀਦੀ ਹੈ ਜਾਂ ਏਜੰਸੀਆਂ ਨੂੰ ਇਹ ਐਕਸਪੋਜ਼ ਕਰੇ ਕਿ ਇਹ ਲੋਕ ਕੌਣ ਹੈ ਕਿ ਜਿਹੜੇ ਇਸ ਚੀਜ਼ ਦਾ ਪਖੰਡਵਾਦ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ।
ਬਹੁਤ ਸਾਰੇ ਵੀ ਸਵਾਲ ਲੱਗ ਜਾਂਦੇ ਨੇ ਕਿ ਜਿਹੜਾ ਈਸਾਈ ਭਾਈਚਾਰਾ, ਇਹਦੇ ਵਿੱਚ ਇਹ ਵੀ ਪ੍ਰਚਾਰ ਕੀਤਾ ਜਾਂਦਾ ਹੈ ਕੁਝ ਲੋਕਾਂ ਦੇ ਵੱਲੋਂ ਕਿ ਤੁਸੀਂ ਜੇ ਸਾਡੇ ਭਾਈਚਾਰੇ ਦੇ ਨਾਲ ਜਾਂ ਸਾਡੇ ਮੱਤ ਦੇ ਨਾਲ ਜੁੜੇ ਹੋ ਤੇ ਕਿਸੇ ਹੋਰ ਭਾਈਚਾਰੇ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਸੰਬੰਧ ਨਹੀਂ ਰੱਖਣਾ, ਇੱਥੋਂ ਤੱਕ ਕਿ ਤੁਸੀਂ ਗੁਰਦੁਆਰਾ ਸਾਹਿਬ ਦਾ ਪ੍ਰਸ਼ਾਦ ਵੀ ਨਹੀਂ ਲੈ ਸਕਦੇ, ਗੁਰਦੁਆਰਾ ਸਾਹਿਬ ਜਾ ਵੀ ਨਹੀਂ ਸਕਦੇ।
ਦੇਖੋ, ਤੁਸੀਂ ਇਹ ਕੈਥਲਿਕ ਜੋ ਪਾਦਰੀ ਆ ਉਹਨਾਂ ਦੀ ਗੱਲ ਕਰ ਰਹੇ ਹੋ ਜਾਂ ਇਹ ਲੋਕ ਜੋ ਇਹ
ਜਿਹੜੇ ਇਹ ਲੋਕ ਪ੍ਰਚਾਰ ਕਰ ਰਹੇ ਨੇ ਕਿ ਈਸਾਈ ਧਰਮ ਦਾ ਮੱਤ ਹੈ?
ਜੀ ਨਹੀਂ, ਉਹ ਦੇਖੋ, ਕੋਈ ਵੀ ਆਪਣਾ ਜੇ ਕਿਸੇ ਨੇ ਆਪਣਾ ਇਹ ਮਨੀ ਮਾਈਂਡਡ ਮਸ਼ੀਨ ਬਣ ਗਈ ਹੋਈ ਹੈ ਇੱਕ। ਕੁਝ ਲੋਕ, ਇਹ ਲੋਕ ਆਏ ਆ ਇਹਦੇ ਵਿੱਚ, ਇਹ ਆਪਣੇ ਆਪ ਨੂੰ ਅਪੋਸਟਲ ਕਹਿੰਦੇ ਆ, ਇਹ ਕੋਈ ਆਪਣੇ ਆਪ ਨੂੰ ਪ੍ਰੋਫਟ ਕਹਿੰਦਾ ਆ। ਪ੍ਰੋਫਟ ਦਾ ਮਤਲਬ ਹੁੰਦਾ ਖੁਦਾ ਦਾ ਬਣਾਇਆ ਹੋਇਆ ਨਬੀ। ਇਹ ਤਾਂ ਸੈਲਫ ਮੇਡ ਹੈ, ਆਪਣੇ ਆਪ ਇਹਨਾਂ ਨੇ ਆਪਣੇ ਕੋਲ ਨਾਂ ਦੇ ਨਾਲ ਅੱਗੇ ਪ੍ਰੋਫਟ ਲਗਾ ਲਿਆ ਕਿ ਔਰ ਅਪੋਸਟਲ ਲਗਾ ਲਿਆ। ਇਹਨਾਂ ਨੂੰ ਖੁਦ ਨਹੀਂ ਪਤਾ ਕਿ ਅਪੋਸਟਲ ਦਾ ਮਤਲਬ ਕੀ ਹੈ, ਅਪੋਸਟਲ ਦਾ ਮਤਲਬ ਕੀ ਹੈ, ਨਬੀ ਇਹ ਕੌਣ ਹੈ। ਇਹ ਲੋਕ ਇੱਕ ਇਹਨਾਂ ਨੇ ਆਪਣੀ ਜੋ ਲੋਕਾਂ ਦੇ ਵਿਧੀ ਵਿਧਾਨ ਬਣਾ ਲਏ ਹੈ ਕਿ ਆਪਾਂ ਇੱਕ ਡੇਰਾ ਕਹਿ ਸਕਦੇ, ਕੁਲਟ ਕਹਿ ਸਕਦੇ ਇਹਨਾਂ ਨੂੰ, ਕਿ ਇਹਨਾਂ ਨੇ ਆਪਣੇ ਵਿਧੀ ਵਿਧਾਨ ਬਣਾ ਕੇ ਕਿ ਉਹ ਲੋਕਾਂ ਦੇ ਉੱਪਰ ਥੋਪ ਦਿੱਤੀਆਂ ਗਈਆਂ। ਬਾਕੀ ਜੋ ਪ੍ਰਸ਼ਾਦ ਖਾਣ ਦਾ ਮਸਲਾ ਹੈ, ਇਹ ਬਾਈਬਲ ਇਹ ਜ਼ਰੂਰ ਕਹਿੰਦੀ ਹੈ ਕਿ ਮੂਰਤੀਆਂ ਦੇ ਅੱਗੇ ਚੜਾਈਆਂ ਹੋਈਆਂ ਚੀਜ਼ਾਂ ਨਾ ਖਾਧੀਆਂ ਜਾਣ। ਉਹ ਤਾਂ ਹਰ ਮੱਤ 'ਚ ਹੀ ਕਹਿੰਦੇ, ਆਪਣੇ ਸਿੱਖੀ 'ਚ ਵੀ ਕਹਿ ਰਹੇ ਆ ਕਿ ਜਿਹੜੇ ਮੂਰਤੀਆਂ ਬਣਾਈਆਂ ਇਹਨਾਂ ਦਾ ਮਤ ਨਾ ਕਰੋ, ਲਿਵਿੰਗ ਗੁਰੂ ਨੂੰ ਤੁਸੀਂ ਫਾਲੋ ਕਰੋ।
ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਮੂਰਤੀ ਨਹੀਂ ਹੁੰਦੀ, ਉੱਥੇ ਤੇ ਲਿਵਿੰਗ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਦਾ ਦਰਜਾ ਦਿੱਤਾ ਹੋਇਆ ਉਹਨਾਂ ਨੂੰ।
ਆਪਾਂ ਉੱਥੇ ਕੋਈ ਪ੍ਰਸਾਦ ਦੀ ਮਨਾ ਨਹੀਂ ਕਰਦੇ। ਇੱਕ ਜੋ ਅਮੈਂਡਮੈਂਟ ਲਿਆਈਆਂ ਜਾ ਸਕਦੀਆਂ ਇਹਦੇ ਵਿੱਚ ਕਿ ਹਾਂ ਵੀ ਇਹ ਪ੍ਰਸ਼ਾਦ ਉਹ ਪ੍ਰਸ਼ਾਦ ਨਹੀਂ ਹੈ, ਬਾਕੀ ਜੋ ਮੂਰਤੀਆਂ ਤੇ ਚੜਾਇਆ ਉਹ ਬਾਈਬਲ ਜ਼ਰੂਰ ਮਨਾ ਕਰਦੀ ਹੈ।
ਜੇ ਤੁਹਾਨੂੰ ਲੋੜ ਪਵੇ ਗੁਰਦੁਆਰਾ ਸਾਹਿਬ ਦੀ, ਚਲੇ ਜਾਂਦੇ ਹੋ ਤੁਸੀਂ?
ਬਿਲਕੁਲ ਸਰ, ਬਿਲਕੁਲ ਬਿਲਕੁਲ, ਲੰਗਰ ਖਾ ਕੇ ਆਈਦਾ, ਪ੍ਰਸ਼ਾਦ ਲੈ ਕੇ ਆਈਦਾ।
ਕੀ ਲੱਗਦਾ ਕਿ ਇਹਨਾਂ ਦੇ ਖਿਲਾਫ ਭਵਿੱਖ ਦੇ ਵਿੱਚ ਕੀ ਸੋਚਦੇ ਹੋ ਕਿ ਕਿੱਦਾਂ ਐਕਸ਼ਨ ਹੋ ਸਕਦਾ ਹੈ? ਤੁਸੀਂ ਕਹਿੰਦੇ ਹੋ ਕਿ ਪੋਲੀਟੀਕਲ ਮੰਡੇਟੇ ਦੇ ਤਹਿਤ ਜਿਹੜੇ ਕੁਝ ਪੋਲੀਟੀਕਲ ਲੋਕ ਨੇ ਉਹਨਾਂ ਨੂੰ ਦੇ ਵੱਲੋਂ ਅੜਚਨ ਪਾਈ ਜਾ ਰਹੀ ਹੈ ਆਪਣੇ ਵੋਟ ਤੰਤਰ ਦੀ ਖਾਤਰ, ਫਿਰ ਕੀ ਲੱਗਦਾ ਕਿ ਜਿਹੜਾ ਤੁਹਾਡੇ ਰਾਹ ਦਾ ਰੋੜਾ ਬਣਿਆ ਹੋਇਆ ਹੈ ਜਾਂ ਜਿਹੜੇ ਲੋਕਾਂ ਕਰਕੇ ਤੁਹਾਨੂੰ ਵੀ ਬਦਨਾਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਫਿਰ ਇਹਨਾਂ ਦੇ ਖਿਲਾਫ ਐਕਸ਼ਨ ਕਿੱਦਾਂ ਕਰੋਗੇ ਤੁਸੀਂ?
ਦੇਖੋ ਸਰ, ਜੇ ਗੌਰਮੈਂਟ ਨਹੀਂ ਅੱਗੇ ਆ ਰਹੀ ਤੇ ਸਾਨੂੰ ਸਿਵਲ ਸੁਸਾਇਟੀ ਨੂੰ ਚਾਹੀਦਾ ਹੈ, NGOs ਨੂੰ ਚਾਹੀਦਾ ਹੈ ਕਿ ਕਿਤੇ ਕਿਤੇ ਵੀ ਜੋ ਵੀ ਉਹਨਾਂ ਦੇ ਧਿਆਨ 'ਚ ਇਹ ਗੱਲਾਂ ਆਉਂਦੀਆਂ ਉਹਨਾਂ ਨੂੰ ਪ੍ਰਸ਼ਾਸਨ ਦੇ ਅੱਗੇ ਲੈ ਕੇ ਆਇਆ ਜਾਵੇ। ਔਰ ਸਾਰੇ ਧਰਮ ਗੁਰੂਆਂ ਨੂੰ ਚਾਹੀਦਾ ਹੈ, ਇਹ ਮੰਦਰ ਕਮੇਟੀਆਂ ਨੂੰ ਚਾਹੀਦਾ ਹੈ ਕਿ ਇਹਨਾਂ ਲੋਕਾਂ ਨੂੰ ਐਕਸਪੋਜ਼ ਕਰੋ ਕਿ ਇਹ ਲੋਕ ਕੌਣ ਹੈ। ਜਦੋਂ ਕ੍ਰਿਸਚਨ ਧਰਮ ਦੇ ਧਰਮ ਗੁਰੂ ਕਹਿ ਰਹੇ ਹੈ ਕਿ ਇਹ ਸਾਡੇ ਈਸਾਈ ਸਮਾਜ ਦਾ ਹਿੱਸਾ ਨਹੀਂ ਹੈ, ਤੇ ਕੱਲ੍ਹ ਨੂੰ ਇਹਦੇ ਵਿੱਚ ਇਹ ਕਨਸੈਪਟ ਇਕੱਲਾ punjab 'ਚ ਹੈ, ਚਲੋ ਹੁਣ ਆਪਾਂ ਨੂੰ ਯੂਪੀ 'ਚ ਮਿਲਣ ਲਈ ਦੇਖਣ ਨੂੰ ਮਿਲਿਆ, ਉਹ ਘਟਨਾ ਆਪਾਂ ਨੂੰ ਹਿਮਾਚਲ, ਹਰਿਆਣਾ ਵੀ ਸੁਣਨ ਨੂੰ ਮਿਲਦੀਆਂ ਆ। ਇਹ ਲੋਕ ਕਿਉਂਕਿ ਇਹਨਾਂ ਨੇ ਇੱਕ ਦੂਜੇ ਧਰਮ ਨੂੰ ਫਾਲੋ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਯਸੂ ਗੁਰਦੁਆਰਾ ਬਣਾ ਦਿੱਤੇ ਗਏ ਆ, ਯਸੂ ਮੰਦਰ ਬਣਾ ਦਿੱਤੇ ਗਏ ਆ, ਇਹ ਉਹ ਨਹੀਂ ਹੈ। ਚਰਚ ਇੱਕ ਗਿਰਜਾ ਘਰ, ਜਿੱਥੇ ਜਾ ਕੇ ਤੁਸੀਂ ਆਪਣੀ ਆਰਾਧਨਾ ਕਰ ਸਕਦੇ ਹੋ। ਇਹ ਕਿਤੇ ਗਲੀ ਦੇ ਵਿੱਚ ਟੈਂਟ ਲਾ ਲੈਣਾ ਜਾਂ ਕਿਤੇ ਗਰਾਊਂਡ ਦੇ ਵਿੱਚ ਟੈਂਟ ਲਾ ਲੈਣਾ, ਉਹ ਇੱਕ ਚਰਚ ਨਹੀਂ ਬਣ ਜਾਂਦਾ।
ਲੋਕ ਤੇ ਵੀ ਸਵਾਲ ਕਰਨਗੇ ਤੁਹਾਡੇ ਇੰਟਰਵਿਊ ਸੁਣਨ ਤੋਂ ਬਾਅਦ ਕਿ ਇਹ ਕਿਵੇਂ ਦੀਆਂ ਗੱਲਾਂ ਕਰ ਰਹੇ, ਇਹਨਾਂ ਦੇ ਤੇ ਧਰਮ ਦੀ ਜਿਹੜੀ ਗਿਣਤੀ ਹੈ ਉਹ ਵੱਧ ਰਹੀ ਹੈ, ਇਹਨਾਂ ਨੂੰ ਸਗੋਂ ਉਹਨਾਂ ਲੋਕਾਂ ਦਾ ਜਿਹੜਾ ਸ਼ੁਕਰੀਆ ਕਰਨਾ ਚਾਹੀਦਾ ਜਿਹੜੇ ਲੋਕਾਂ ਦਾ ਵਿਰੋਧ ਕਰ ਰਹੇ ਆ।
ਦੇਖੋ ਸਰ, ਜੋ ਸੈਂਸਸ ਦੇ ਹਿਸਾਬ ਨਾਲ ਸਾਡੀ ਪਾਪੂਲੇਸ਼ਨ 1.2 ਹੈ ਔਰ ਅੱਗੇ ਵੀ ਤੁਸੀਂ ਇਸ ਵਾਰ ਵੀ ਕਰੋਗੇ ਤਾਂ ਮੈਨੂੰ ਲੱਗਦਾ ਨਹੀਂ ਕੋਈ ਅੰਕੜਿਆਂ 'ਚ ਕੋਈ ਜ਼ਿਆਦਾ ਫਰਕ ਹੋਊਗਾ। ਇਹ ਆ ਜਾਏਗੀ ਤਾਂ ਆਪਾਂ ਜ਼ਰੂਰ ਉੱਤੇ ਡਿਬੇਟ ਕਰਾਂਗੇ। ਤੇ ਇਹ ਮੈਨੂੰ ਲੱਗਦਾ ਨਹੀਂ ਕਿ ਕੋਈ ਅੰਕੜੇ ਵਧੇ ਹੋਣ ਕਿ ਜੋ ਇਹ ਲੋਕ ਇਹਨਾਂ ਡੇਰਿਆਂ 'ਚ ਜਾਂਦੇ ਆ, ਇਹਨਾਂ ਲੋਕਾਂ ਨੂੰ ਫਾਲੋ ਕਰ ਰਹੇ ਆ। ਦਰਅਸਲ ਦੇਖਣ ਵਾਲੀ ਗੱਲ ਹੈ ਕਿ ਅਸੀਂ ਇੰਨੇ ਕੁ ਸਰਕਾਰਾਂ ਮਜਬੂਰ ਹੋ ਗਈਆਂ ਕਿ ਚੰਗੇ ਹਸਪੀਟਲ ਨਹੀਂ ਉਹਨਾਂ ਨੂੰ ਦੇ ਸਕਦੇ। ਕਿਉਂ ਲੋਕ ਜਾਂਦੇ ਆ? ਪਹਿਲਾਂ ਲੋਕ ਫਾਂਡੇ ਕਰਾਉਣ ਬਾਬਿਆਂ ਕੋਲ ਜਾਂਦੇ ਸੀਗੇ, ਹੁਣ ਇੱਕ ਨਵੇਂ ਬਾਬੇ ਆਏ ਗਏ, ਯਿਸੂ ਦੇ ਬਾਬੇ ਆ ਗਏ। ਔਰ ਇਹ ਆਪਾਂ ਇਹਨਾਂ ਦਾ ਵਿਰੋਧ ਨਹੀਂ ਕਰ ਰਹੇ, ਇਹ ਗੱਲ ਪਖੰਡਵਾਦ ਦੀ ਹੈ। ਪਹਿਲੇ ਕਿਸੇ ਧਰਮ ਦੇ ਵਿੱਚ ਕੋਈ ਡੇਰਾ ਬਣਦਾ ਸੀ, ਹਰ ਹਿੰਦੂ ਸਮਾਜ ਤੋਂ ਕੋਈ ਹੋਰ ਸਮਾਜ ਤੋਂ ਆ ਕੇ ਉਹ ਆਪਣਾ ਡੇਰਾ ਬਣਾਉਂਦਾ ਸੀਗਾ, ਲੋਕ ਉਹਨੂੰ ਫਾਲੋ ਕਰਦੇ ਸੀ। ਹੁਣ ਇਸੇ ਤਰ੍ਹਾਂ ਹੀ ਕੱਲ੍ਹ ਨੂੰ ਇਹਦੇ ਵਿੱਚ ਕ੍ਰਿਮੀਨਲ ਟਾਈਪ ਦੇ ਲੋਕ ਵੀ ਆਉਣਗੇ, ਕੁਛ ਆਏ ਆ, ਉਹਨਾਂ ਨੂੰ ਸਜ਼ਾ ਵੀ ਮਿਲੀਆਂ ਆ, ਅੰਦਰ ਬੈਠੇ ਆ ਜੇਲ੍ਹਾਂ 'ਚ। ਤੇ ਆਪਾਂ ਕਿਸੇ ਧਰਮ ਦਾ ਵਿਰੋਧ ਨਹੀਂ ਕਰ ਰਹੇ, ਤੇ ਇੱਕ ਇਹ ਲੋਕ ਜੋ ਹੈ ਇਹ ਪਖੰਡਵਾਦ ਕਰ ਰਹੇ ਹੈ, ਇਹ ਪਖੰਡਵਾਦ ਦਾ ਵਿਰੋਧ ਹੈ।
ਤੁਹਾਨੂੰ ਦੁੱਖ ਹੁੰਦਾ ਕਿ ਜਦੋਂ ਤੁਹਾਡੇ ਧਰਮ ਦਾ, ਈਸਾਈ ਭਾਈਚਾਰੇ ਦਾ ਨਾਮ ਵਰਤ ਕੇ ਕੋਈ ਇੱਦਾਂ ਦਾ ਪਾਸਟਰ ਕੋਈ ਦੁਸ਼ਕਰਮ ਕਰ ਜਾਂਦਾ ਹੈ ਜਾਂ ਕਿਸੇ ਕਾਰਨਾਂ ਕਰਕੇ ਤੁਹਾਨੂੰ ਵੀ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ?
ਬਿਲਕੁਲ ਸਰ, ਹੁਣ ਪਿੱਛੇ ਬਲਜਿੰਦਰ ਕੇਸ ਦੇ ਵਿੱਚ ਹੋਇਆ, ਉਹਨਾਂ ਨੇ 8 ਸਾਲ ਆਪਣੇ ਇਹ ਦੁੱਖ ਝੇਲਿਆ ਔਰ ਹੁਣ ਉਹਨਾਂ ਨੂੰ ਇਨਸਾਫ ਮਿਲਿਆ ਹੈ ਤੇ ਲੋਕ ਸਾਡਾ ਵੀ ਮਜ਼ਾਕ ਉਡਾ ਰਹੇ ਆ।
ਜਦੋਂ ਇਹਨਾਂ ਚਰਚਾਂ ਦੇ ਵਿੱਚ ਜਿਹੜੇ ਇਹਨਾਂ ਲੋਕਾਂ ਦੇ ਵੱਲੋਂ ਬਣਾਏ ਹੋਏ ਨੇ, ਜਦੋਂ ਉੱਥੇ ਕਿਸੇ ਦਾ ਸਰੀਰਕ ਤੇ ਮਾਨਸਿਕ ਸ਼ੋਸ਼ਣ ਹੁੰਦਾ ਹੈ, ਜਦੋਂ ਇੱਕ ਦਾ ਹੁੰਦਾ, ਦੋ ਦਾ ਹੁੰਦਾ ਹੈ, ਤੇ ਜਿਹੜੇ ਦੂਜੇ ਲੋਕ ਨੇ ਉਹ ਮੰਨਣ ਵਾਸਤੇ ਤਿਆਰ ਕਿਉਂ ਨਹੀਂ ਹੁੰਦੇ? ਫਿਰ ਉਹ ਦੂਜੇ ਲੋਕਾਂ ਦੇ ਨਾਲ ਇੰਨਾ ਕੁਝ ਵਾਪਰਨ ਤੋਂ ਬਾਅਦ ਵੀ ਜਿਹੜੇ ਦੂਜੇ ਲੋਕ ਨੇ ਉਹ ਕਿਹੜੀ ਗੱਲ ਦੀ ਉਡੀਕ ਕਰਦੇ ਨੇ ਕਿ ਜੇ ਸਾਡੇ ਨਾਲ ਵਾਪਰੂ ਫੇਰ ਹੀ ਅਸੀਂ ਹਟਾਂਗੇ ਉੱਥੇ ਜਾਣੋਂ?
ਬਿਲਕੁਲ ਸਰ, ਹੁਣ ਇਹ ਬਲਜਿੰਦਰ ਕੇਸ 'ਚ ਹੀ ਆਪਾਂ ਦੇਖਦੇ ਹਾਂ ਕਿ ਉਸ ਤੋਂ ਬਾਅਦ ਉਹ ਉੱਥੇ ਭੀੜ ਜਾਣੀ ਘਟੀ ਨਹੀਂ ਹੈ, ਇਹ ਜ਼ਿਆਦਾ ਦੂਰ ਨਹੀਂ, ਆਪਣੇ ਚੰਡੀਗੜ੍ਹ ਦੇ ਨਜ਼ਦੀਕ ਇਹ ਮੁੱਲਾਂਪੁਰ ਕੋਲ ਹੈ ਔਰ ਉੱਥੇ ਵੀ ਭੀੜ ਘਟੀ ਨਹੀਂ ਹੈ, ਲੋਕ ਫਿਰ ਵੀ ਜਾ ਰਹੇ ਆ। ਅਸਲ ਤੱਕ ਸਮਾਜ 'ਚ ਜਿੰਨਾ ਚਿਰ ਅਵੇਅਰ ਨਹੀਂ ਕਰਦੇ ਆਪਾਂ ਇਹਨਾਂ ਲੋਕਾਂ ਨੂੰ ਕਿ ਇਹ ਚੀਜ਼ ਨਹੀਂ ਹੈ, ਡਾਕਟਰਸ ਨੂੰ ਅੱਗੇ ਆਉਣਾ ਚਾਹੀਦਾ ਹੈ, NGO ਨੂੰ ਅੱਗੇ ਲੋਕਾਂ ਨੂੰ ਸਮਝਾਇਆ ਜਾਵੇ ਕਿ ਇਹ ਲੋਕ ਐਵੇਂ ਨਹੀਂ ਹੋ ਸਕਦਾ, ਤੁਸੀਂ ਜੋ ਵੀ ਹੈ ਡਾਕਟਰੀ ਇਲਾਜ ਹੈ ਤਾਂ ਡਾਕਟਰੀ ਇਲਾਜ ਨਾਲ ਹੀ ਹੋਏਗਾ।
ਜਿਵੇਂ ਸਿੱਖਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਜਾਂ ਕੋਈ ਪਖੰਡਵਾਦ ਦੀ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਸਿੱਖਾਂ ਦਾ ਸਰਵਉੱਚ ਹੈ ਸ੍ਰੀ ਅਕਾਲ ਤਖਤ ਸਾਹਿਬ, ਉੱਥੇ ਚਿੱਠੀ ਜਾਂਦੀ ਹੈ ਜਥੇਦਾਰ ਸਾਹਿਬਾਨ ਵੱਲੋਂ, ਉਹਨਾਂ ਲੋਕਾਂ ਤੇ ਐਕਸ਼ਨ ਲਿਆ ਜਾਂਦਾ ਹੈ ਜਿਹੜੇ ਸਮਾਜ ਦੇ ਵਿੱਚ ਆਪਣੀ ਭੈੜੀ ਭੂਮਿਕਾ ਅਦਾ ਕਰਦੇ। ਕੀ ਲੱਗਦਾ ਕਿ ਈਸਾਈ ਭਾਈਚਾਰੇ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਸਰਵਉੱਚ ਨਹੀਂ ਕਿ ਜਿਹੜੇ ਇਹਨਾਂ ਪਾਸਟਰਾਂ ਦੇ ਖਿਲਾਫ, ਜਿਨ੍ਹਾਂ ਨੂੰ ਤੁਸੀਂ ਨਕਲੀ ਕਹਿ ਰਹੇ ਹੋ, ਇਹਨਾਂ ਦੇ ਖਿਲਾਫ ਐਕਸ਼ਨ ਲਿਆ ਜਾ ਸਕੇ?
ਸਰ ਬਿਲਕੁਲ ਹੈ, ਔਰ ਦੇਖੋ ਇਹ ਫਾਇਦਾ ਉਠਾਉਂਦੇ ਹੈ ਹਰ ਸੰਵਿਧਾਨਿਕ ਫਾਇਦਾ ਉਠਾਉਂਦੇ ਆ ਕਿ ਸਾਨੂੰ ਅਧਿਕਾਰ ਹੈ ਹਰ ਧਰਮ, ਕੋਈ ਵੀ ਆਪਣਾ ਧਰਮ ਮੰਨਣ ਦਾ। ਰਾਈਟ ਟੂ ਰਿਲੀਜੀਅਨਸ ਦਾ ਇਹ ਫਾਇਦਾ ਉਠਾ ਕੇ ਕਹਿੰਦੇ ਕਿ ਆਪਾਂ ਨੂੰ ਤੁਸੀਂ ਇਹ ਉਲਟਾ ਸਾਨੂੰ ਹੀ ਕਹਿੰਦੇ ਆ ਕਿ ਯਿਸੂ ਤੁਹਾਡੇ ਤੋਂ ਨਾਰਾਜ਼ ਹੋ ਰਿਹਾ, ਇਸ ਕਰਕੇ ਤੁਹਾਨੂੰ ਚਮਤਕਾਰ ਨਹੀਂ ਤੁਹਾਡੇ ਕੋਲ ਹੋ ਰਹੇ, ਸਾਡੇ ਵੱਲ ਚਮਤਕਾਰ ਹੋ ਰਹੇ ਆ। ਇਹ ਤਾਂ ਜਦ ਤੱਕ ਅਸੀਂ ਇਹਨਾਂ ਨੂੰ ਪੋਲੀਟੀਕਲ ਲੋਕ ਅੱਗੇ ਆ ਕੇ ਇਹਨਾਂ ਦਾ ਵਿਰੋਧ ਨਹੀਂ ਕਰਨਗੇ, ਸਰਕਾਰਾਂ ਇਹਨਾਂ ਤੇ ਕੋਈ ਐਕਸ਼ਨ ਨਹੀਂ ਲਏਗੀਆਂ, ਤਦ ਤੱਕ ਥੋੜੀ ਨਕੇਲ ਪਾਣੀ ਬਹੁਤ ਮੁਸ਼ਕਿਲ ਹੈ।
ਮੈਸੇਜ ਕੀ ਹੈ ਲੋਕਾਂ ਨੂੰ?
ਮੈਸੇਜ ਤਾਂ ਇਹ ਹੈ ਕਿ ਹਮੇਸ਼ਾ ਪਖੰਡਵਾਦ ਦਾ ਵਿਰੋਧ ਕਰਨਾ ਚਾਹੀਦਾ। ਇਹ ਜੋ ਲੋਕ ਆ ਗਏ ਹੈ ਸਮਾਜ ਦੇ ਵਿੱਚ, ਦੇਖੋ ਕਿਤੇ ਕਿਸੇ ਧਰਮ ਨਹੀਂ ਕੋਈ ਮਾੜਾ ਹੁੰਦਾ, ਸਭ ਦੇ ਵਿੱਚ ਪਿਆਰ ਮੁਹੱਬਤ ਬਣਾ ਕੇ ਰੱਖੋ, ਕਿਉਂਕਿ ਹਰ ਸਮਾਜ ਦੇ ਵਿੱਚ ਐਸੇ ਲੋਕ ਪਨਪ ਪੈਂਦੇ ਆ ਤੇ ਆਪਾਂ ਨੂੰ ਉਹਨਾਂ ਨੂੰ ਪਰਖਣਾ ਚਾਹੀਦਾ ਕਿ ਕਿਹੜਾ ਸਾਡੇ ਲਈ ਸਹੀ ਹੈ, ਕਿਹੜਾ ਗਲਤ ਹੈ।
ਬਿਲਕੁਲ ਪਿਛਲੇ ਲਗਾਤਾਰ ਕਈ ਸਾਲਾਂ ਤੋਂ ਜਿਹੜਾ ਕੁਝ ਲੋਕਾਂ ਦੇ ਵੱਲੋਂ ਇੱਕ ਨੀਤੀ ਦੇ ਤਹਿਤ ਕੰਮ ਕੀਤਾ ਜਾ ਰਿਹਾ, ਤਾਂ ਇਸੇ ਨੂੰ ਲੈ ਕੇ ਚਿੰਤਾ ਪ੍ਰਗਟਾਈ ਹੈ ਕੈਥੋਲਿਕ ਮੁਖੀ ਮੈਂਬਰ ਨੇ ਗਿੱਲ ਸਾਹਿਬ।
ਜੀ।
ਤਾਂ ਉਹਨਾਂ ਨੇ ਦੱਸਿਆ ਕਿ ਜਿਸ ਹਿਸਾਬ ਦੇ ਨਾਲ ਇਹਨਾਂ ਲੋਕਾਂ ਦੇ ਵੱਲੋਂ ਜਿਹੜੀਆਂ ਮਨੋਕਲਪਿਤ ਜਾਂ ਇੱਕ ਨੀਤੀ ਦੇ ਤਹਿਤ ਕੁਝ ਕਹਾਣੀਆਂ ਘੜੀਆਂ ਜਾਂਦੀਆਂ ਨੇ, ਕੁਝ ਲੋਕਾਂ ਨੂੰ ਜਿਹੜਾ ਟਾਰਗੇਟ ਕਰਦਿਆਂ ਹੋਇਆਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਜਿਹਦੇ ਨਾਲ ਸਮਾਜ ਦੇ ਵਿੱਚ ਵੱਡੀ ਪੱਧਰ ਦੇ ਉੱਪਰ ਪਖੰਡਵਾਦ ਦਾ ਪਸਾਰਾ ਹੁੰਦਾ ਏ। ਔਰ ਇਸੇ ਦੇ ਤਹਿਤ ਉਹਨਾਂ ਨੇ ਕਿਹਾ ਕਿ ਅਸੀਂ ਕਈ ਵਾਰ ਚਿੱਠੀਆਂ ਵੀ ਦੇ ਚੁੱਕੇ ਹਾਂ, ਜਿਹੜੇ ਲੋਕ ਇਸ ਤਰੀਕੇ ਦੇ ਨਾਲ ਕਿਸੇ ਵੀ ਭਾਈਚਾਰੇ ਦਾ ਲਾਲਚ ਦੇ ਅਧੀਨ ਧਰਮ ਤਬਦੀਲ ਕਰਵਾਉਂਦੇ ਨੇ, ਉਹਨਾਂ ਦੇ ਖਿਲਾਫ ਬਣਦੀ ਹੋਈ ਕਾਰਵਾਈ ਨੂੰ ਲੈ ਕੇ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਸਵਾਲ ਨੇ, ਉਹਨਾਂ ਸਵਾਲਾਂ ਦੇ ਬਾਬਤ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।